ਕਰ ਕਿਰਪਾ ਪ੍ਰਭ ਦੀਨ ਦਿਆਲਾ, ਤੇਰੀ ਓਟ ਪੂਰਨ ਗੋਪਾਲਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਤੇਰੀ ਓਟ ਪੂਰਨ ਗੋਪਾਲਾ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਜਦੋਂ ਅਰਦਾਸ ਪੜ੍ਹੀ ਜਾਂਦੀ ਹੈ ਤਾਂ ਨੌਵੇਂ ਪਾਤਸ਼ਾਹ ਦਾ ਜ਼ਿਕਰ ਆਉਂਦੇ ਹੀ ਇਹ ਪਾਵਨ ਤੁਕ ਪੜ੍ਹੀ ਜਾਂਦੀ ਹੈ। ਗੁਰੂ ਤੇਗ ਬਹਾਦਰ ਸਿਮਰੀਏ ਘਰ ਨੌ ਨਿਧਿ ਆਵੇ ਧਾਈ। ਇਹ ਪੰਕਤੀਆਂ ਬਹੁਤ ਕੁਝ ਕਹਿ ਜਾਂਦੀਆਂ ਹਨ। ਸਾਡੇ ਸਮਾਜ ਵਿੱਚ ਪ੍ਰਚਲਨ ਹੈ ਅਸ਼ਟ ਸਿੱਧੀ ਨਵ ਨਿਧੀ। ਅਕਸਰ ਮਨੁੱਖ ਭਗਤੀ ਤਪੱਸਿਆ ਦੇ ਫਲ ਵਜੋਂ ਇਹੋ ਪ੍ਰਾਪਤ ਕਰਨਾ ਚਾਹੁੰਦਾ ਹੈ। ਇਹਨਾਂ ਵਿੱਚੋਂ ਦੋਸਤੋ ਨਵ ਨਿਧੀ, ਨੌ ਤਰ੍ਹਾਂ ਦੀਆਂ ਸੰਸਾਰਕ ਨਿਧੀਆਂ ਜਿਨ੍ਹਾਂ ਦੀ ਤ੍ਰਿਸ਼ਨਾ ਮਨੁੱਖ ਰੱਖਦਾ ਹੈ, ਇਹ ਸਾਰੀਆਂ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਿਮਰਨ ਤੋਂ ਸਹਿਜ ਹੀ ਪ੍ਰਾਪਤ ਹੋ ਜਾਂਦੀਆਂ ਹਨ। ਜਿਵੇਂ ਕਿਹਾ ਜਾਂਦਾ ਹੈ ਨਾ ਦੋਸਤੋ ਕਿ ਮੈਂ ਰਾਂਝਾ ਰਾਂਝਾ ਕਰਦੇ ਆਪੇ ਰਾਂਝਾ ਹੋਈ, ਇੰਜ ਹੀ ਸਿਮਰਨ ਕਰਨ ਦਾ ਵੀ ਫਲ ਹੁੰਦਾ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਸਫ਼ਰ ਬਾਰੇ ਕੁਝ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਅੱਜ ਕੱਲ੍ਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਾਕਾ ਮਨਾਇਆ ਜਾ ਰਿਹਾ ਹੈ। ਸ਼ਹਿਰ ਸ਼ਹਿਰ ਉਹਨਾਂ ਨੂੰ ਸਮਰਪਿਤ ਨਗਰ ਕੀਰਤਨ ਕੱਢੇ ਜਾ ਰਹੇ ਹਨ। ਪੰਜਾਬ ਵਿੱਚ ਤੇਈ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਗੁਰਮਤਿ ਸਮਾਗਮ ਹੋਣਗੇ। ਅਨੰਦਪੁਰ ਸਾਹਿਬ ਵਿਖੇ ਸੰਗਤਾਂ ਦਾ ਇਕੱਠ ਅਤੇ ਮੁੱਖ ਸਮਾਗਮ ਉੱਥੇ ਹੋ ਰਹੇ ਹਨ। ਇਹ ਸਾਰੇ ਸਮਾਗਮ ਹੋ ਰਹੇ ਹਨ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਨੂੰ ਸਾਢੇ ਤਿੰਨ ਸੌ ਸਾਲ ਪੂਰੇ ਹੋਣ ਦੇ ਉੱਪਰ। ਦੋਸਤੋ, ਸੱਚ ਹੀ ਅੱਜ ਸਾਢੇ ਤਿੰਨ ਸੌ ਸਾਲ ਪੂਰੇ ਹੋ ਚੁੱਕੇ ਹਨ ਉਸ ਲਸਾਨੀ ਘਟਨਾ ਨੂੰ ਹੋਇਆ, ਜਦੋਂ ਨੌਵੇਂ ਪਾਤਸ਼ਾਹ ਨੇ ਧਰਮ ਹੇਤ ਮਨੁੱਖਤਾ ਹੇਠ ਦਿੱਲੀ ਦੀ ਚਾਂਦਨੀ ਚੌਂਕ ਵਿਖੇ ਆਪਣਾ ਆਪ ਧਰਮ ਹੇਤ ਵਾਰ ਦਿੱਤਾ ਸੀ। ਆਓ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਤੋਂ ਆਪਣੇ ਜੀਵਨ ਵਿੱਚ ਕੁਝ ਸੇਧ ਲੈਣ ਦੀ ਕੋਸ਼ਿਸ਼ ਕਰੀਏ। ਸਭ ਤੋਂ ਪਹਿਲਾਂ ਦੋਸਤੋ, ਉਹਨਾਂ ਦੇ ਸੰਸਾਰਿਕ ਜੀਵਨ ਸਫ਼ਰ ਉੱਪਰ ਝਾਤ ਮਾਰਦੇ ਹਾਂ। Guru Tegh Bahadur Sahib ਜੀ ਦਾ ਜਨਮ ਸੋਲਾਂ ਸੌ ਇੱਕੀ ਈਸਵੀ ਨੂੰ ਅੰਮ੍ਰਿਤਸਰ ਵਿਖੇ ਹੋਇਆ ਸੀ। ਆਪ ਜੀ ਦੀ ਮਾਤਾ ਦਾ ਨਾਮ ਬੀਬੀ ਨਾਨਕੀ ਸੀ ਅਤੇ ਪਿਤਾ ਸਨ ਧੰਨ ਧੰਨ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਗੁਰੂ ਤੇਗ ਬਹਾਦਰ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਭ ਤੋਂ ਛੋਟੇ ਸੁਪੁੱਤਰਾਂ ਵਿੱਚੋਂ ਸਨ। ਕੱਦ ਕਾਠ ਇਹਨਾਂ ਦਾ ਛੋਟੇ ਹੁੰਦੇ ਤੋਂ ਹੀ ਦੋਸਤੋ ਪਿਤਾ ਹਰਗੋਬਿੰਦ ਸਿੰਘ ਜੀ ਵਾਂਗ ਚੰਗਾ, ਉੱਚਾ, ਲੰਮਾ ਤੇ ਤਕੜਾ ਹੋਣ ਲੱਗ ਪਿਆ ਸੀ। ਦੋਸਤੋ, ਇੱਥੇ ਯਾਦ ਰੱਖੋ ਕਿ ਨੌਵੇਂ ਪਾਤਸ਼ਾਹ ਦਾ ਬਚਪਨ ਵਿੱਚ ਨਾਂ ਤਿਆਗਮਲ ਹੁੰਦਾ ਸੀ। ਜਦੋਂ ਤਿਆਗਮਲ ਜੀ ਇਹ ਤੇਰਾਂ ਸਾਲ ਦੇ ਹੋਏ ਤਾਂ ਇਹਨਾਂ ਦਾ ਵਿਆਹ ਕਰਤਾਰਪੁਰ ਵਿੱਚ ਵਸਣ ਵਾਲੇ ਭਾਈ ਲਾਲਚੰਦ ਖੱਤਰੀ ਦੀ ਪੁੱਤਰੀ ਮਾਤਾ ਗੁਜਰੀ ਜੀ ਨਾਲ ਕਰ ਦਿੱਤਾ ਗਿਆ। ਦੋਸਤੋ, ਮਾਤਾ ਗੁਜਰੀ ਜੀ ਸਿੱਖ ਇਤਿਹਾਸ ਦੀ ਉਹ ਸ਼ਖਸੀਅਤ ਹਨ ਜਿਨ੍ਹਾਂ ਦੇ ਮੂਹਰੇ ਹਰ ਇੱਕ ਦਾ ਸਿਰ ਅਦਬ ਨਾਲ ਆਪ ਹੀ ਝੁਕ ਜਾਂਦਾ ਹੈ। ਇੱਕ ਉਹ ਸਿੱਖ ਨਾਰੀ ਜਿਸ ਨੇ ਆਪਣਾ ਪਤੀ, ਪੁੱਤਰ ਅਤੇ ਪੋਤੇ ਸਾਰੇ ਧਰਮ ਹੇਤ ਵਾਰ ਦਿੱਤੇ। Guru Tegh Bahadur Sahib ਜੀ ਦੀ ਸ਼ਹਾਦਤ ਵੇਲੇ ਦੋਸਤੋ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਅੱਠ ਨੌ ਸਾਲ ਸੀ।
ਉਸ ਅੱਠ ਨੌ ਸਾਲ ਦੇ ਬਾਲ ਗੋਬਿੰਦ ਰਾਏ ਦੀ ਸ਼ਖਸੀਅਤ ਇਹਨਾਂ ਦੀ ਦੇਖ ਰੇਖ ਹੇਠ ਵਿੱਚ ਹੀ ਘੜੀ ਗਈ ਸੀ ਅਤੇ ਉਹਨਾਂ ਨੂੰ ਅਜਰ ਅਮਰ ਬਣਾਉਣ ਵਾਲੇ ਸੰਸਕਾਰ ਦੇਣ ਵਾਲੀ ਮਾਤਾ ਸਨ ਮਾਤਾ ਗੁਜਰੀ ਜੀ। ਗੁਰੂ ਮਾਤਾ ਮਾਤਾ ਗੁਜਰੀ ਜੀ ਦਾ ਸੰਬੰਧ ਜਲੰਧਰ ਤੋਂ ਵੀਹ ਬਾਈ ਕਿਲੋਮੀਟਰ ਦੂਰ ਪੈਂਦੇ ਕਸਬੇ ਕਰਤਾਰਪੁਰ ਨਾਲ ਹੈ। ਦੋਸਤੋ, ਅਕਸਰ ਲੋਕ ਪਾਕਿਸਤਾਨ 'ਚ ਪੈਂਦੇ ਕਰਤਾਰਪੁਰ ਸਾਹਿਬ ਨਾਲ ਭੁਲੇਖਾ ਖਾ ਜਾਂਦੇ ਹਨ। ਕਰਤਾਰਪੁਰ ਸ਼ਹਿਰ ਵਿੱਚ ਦੋਸਤੋ ਮਾਤਾ ਗੁਜਰੀ ਜੀ ਦੇ ਪੇਕੇ ਘਰ ਵਾਲੀ ਥਾਂ ਦੇ ਉੱਪਰ ਗੁਰਦੁਆਰਾ ਤਾਂ ਉਸਰਿਆ ਹੋਇਆ ਹੈ, ਪਰ ਜਿੰਨੀ ਅਹਿਮੀਅਤ ਉਸ ਗੁਰੂ ਘਰ ਨੂੰ ਮਿਲਣੀ ਚਾਹੀਦੀ ਹੈ ਉਨੀ ਉਸ ਨੂੰ ਪ੍ਰਾਪਤ ਨਹੀਂ ਹੈ। ਉੱਥੇ ਜਾ ਕੇ ਨਤਮਸਤਕ ਹੋਣਾ, ਜਿੱਥੇ ਮਾਤਾ ਗੁਜਰੀ ਜੀ ਵਿਆਹ ਤੋਂ ਪਹਿਲਾਂ ਜੰਮੇ ਪਲੇ ਹੋਣ, ਇੱਕ ਅਲੱਗ ਹੀ ਫੀਲਿੰਗ ਪ੍ਰਾਪਤ ਹੁੰਦੀ ਹੈ। ਚਲੋ ਗੱਲ ਅੱਗੇ ਵਧਾਉਂਦੇ ਹਾਂ। ਦੋਸਤੋ, ਇਹਨਾਂ ਦੇ ਵਿਆਹ ਵਾਲੇ ਸਾਲ ਹੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮੁਗਲ ਬਾਦਸ਼ਾਹ ਸ਼ਾਹਜਹਾਂ ਦੇ ਲਸ਼ਕਰ ਨਾਲ ਜੰਗ ਕਰਨੀ ਪਈ। ਇਸ ਜੰਗ ਵਿੱਚ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦਾ ਨਾਮ ਪਹਿਲੇ ਤਿਆਗਮਲ ਹੁੰਦਾ ਸੀ, ਉਹਨਾਂ ਨੇ ਚੰਗੇ ਤਲਵਾਰ ਨਾਲ ਜ਼ੋਰ ਦਿਖਾਏ। ਇਸ ਤੋਂ ਪ੍ਰਸੰਨ ਹੋ ਕੇ ਪਿਤਾ ਜੀ ਨੇ ਇਹਨਾਂ ਦਾ ਨਾਂ ਤਿਆਗਮਲ ਤੋਂ ਤੇਗ ਬਹਾਦਰ ਕਰ ਦਿੱਤਾ। ਇੱਥੇ ਯਾਦ ਰੱਖੋ ਦੋਸਤੋ, ਇਸ ਮੁਗਲ ਲਸ਼ਕਰ ਵਿੱਚ ਪੈਂਦੇ ਖਾਨ, ਕਾਲੇ ਖਾਨ ਅਤੇ ਜਲੰਧਰ ਦੇ ਫੌਜਦਾਰ ਕੁਤਬੁੱਦੀਨ ਵਰਗੇ ਮੁਗਲ ਸੈਨਿਕ ਸ਼ਾਮਲ ਸਨ। ਦੋਸਤੋ, ਉਸ ਤੋਂ ਬਾਅਦ ਰਹਿੰਦੀ ਦੁਨੀਆ ਤੱਕ ਆਪ ਜੀ ਤੇਗ ਬਹਾਦਰ ਜੀ ਦੇ ਨਾਂ ਨਾਲ ਹੀ ਜਾਣੇ ਜਾਂਦੇ ਰਹੇ। ਬੇਸ਼ੱਕ ਦੋਸਤੋ ਗੁਰੂ ਤੇਗ ਬਹਾਦਰ ਜੀ ਕਮਾਲ ਦੇ ਯੋਧੇ ਸਨ, ਪਰ ਇਹਨਾਂ ਦਾ ਸੁਭਾਅ ਪਿਤਾ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਨੇ ਵੇਖ ਲਿਆ ਕਿ ਇਹਨਾਂ ਦੇ ਸੁਭਾਅ ਵਿੱਚ ਉਪਰਾਮਤਾ ਬਹੁਤ ਹੈ। ਕਈ ਲਿਖਤਾਂ ਅਨੁਸਾਰ ਇਹ ਕਈ ਕਈ ਦਿਨ ਸਮਾਧੀ ਵਿੱਚ ਜੁੜੇ ਰਹਿੰਦੇ ਸਨ। ਦੋਸਤੋ, ਸਿੱਖੀ ਵਿੱਚ ਗੁਰਗੱਦੀ ਉਸ ਨੂੰ ਹੀ ਦਿੱਤੀ ਜਾਂਦੀ ਹੈ ਜੋ ਦੀਨ ਦੁਨੀਆ ਵਿੱਚ ਸੰਗਤ ਨੂੰ ਵੀ ਸੇਧ ਦੇ ਸਕੇ। ਸਿੱਖੀ ਵਿੱਚ ਸੰਤ ਸਿਪਾਹੀ ਹੋਣ ਦਾ ਕੰਸੈਪਟ ਹੈ। ਬਿਲਕੁਲ ਸੰਤ ਜਾਂ ਨਿਰਾ ਸਿਪਾਹੀ ਹੋਣਾ, ਇਹ ਪ੍ਰਥਾ ਹਿੰਦੂ ਮਤ ਵਿੱਚ ਹੀ ਹੁੰਦੀ ਸੀ। ਦੋਸਤੋ, ਇਸੇ ਕਰਕੇ ਹਿੰਦੂ ਸਮਾਜ ਉਸ ਵੇਲੇ ਮਾਰ ਖਾ ਰਿਹਾ ਸੀ। ਨਿੱਜੀ ਭਗਤੀ ਤਪੱਸਿਆ ਲਈ, ਸਮਾਧੀ ਲਈ, ਤਪ ਕਰਨ ਲਈ ਸਮਰੱਥ ਲੋਕ ਜੰਗਲਾਂ ਪਹਾੜਾਂ ਵਿੱਚ ਜਾ ਕੇ ਇਕਾਂਤ ਤਲਾਸ਼ਦੇ ਹੋਏ ਤਪੱਸਿਆ ਕਰਦੇ, ਪਰ ਪਿੱਛੋਂ ਸਮਾਜ ਉਹ ਵਿਦੇਸ਼ੀ ਹਮਲਾਵਰ ਵੱਲੋਂ ਉਸ ਵੇਲੇ ਬੁਰੀ ਤਰ੍ਹਾਂ ਲਤਾੜਿਆ ਜਾ ਰਿਹਾ ਸੀ। ਇਕੱਲਾ ਸਿਪਾਹੀ ਹੋਣਾ ਵੀ ਕਿਸੇ ਸਮਾਜ ਲਈ ਠੀਕ ਨਹੀਂ ਹੁੰਦਾ ਹੈ। ਦੋਸਤੋ, ਕਦੋਂ ਇਹ ਨਿਰੰਕਸ਼ ਹੋ ਜਾਵੇ, ਜ਼ਾਲਮ ਹੋ ਜਾਵੇ, ਅਯਾਸ਼ ਹੋ ਜਾਵੇ, ਕਿਹਾ ਨਹੀਂ ਜਾ ਸਕਦਾ। ਇਸੇ ਲਈ ਸਿੱਖੀ ਵਿੱਚ ਕੁਝ ਵੱਖਰਾ ਸੰਤ ਸਿਪਾਹੀ ਦੀ ਕੰਸੈਪਟ ਚੱਲਦੀ ਹੈ। ਇਹ ਪਰੰਪਰਾ ਪੁਰਾਤਨ ਸਮਿਆਂ ਤੋਂ ਹੀ ਸਿੱਖੀ ਵਿੱਚ ਪ੍ਰਚਲਿਤ ਹੈ। ਦੋਸਤੋ, Guru Tegh bahadur sahib ji ਉਸ ਵੇਲੇ ਕੁਝ ਜ਼ਿਆਦਾ ਹੀ ਉਦਾਸੀ ਭਾਵਨਾ ਨਾਲ, ਉਪਰਾਮਤਾ ਨਾਲ ਭਰੇ ਹੋਏ ਸਨ। ਇਹਨਾਂ ਨੂੰ ਵੇਖ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੱਦੀ ਗੁਰੂ ਹਰਰਾਏ ਸਾਹਿਬ ਜੀ ਨੂੰ ਦੇ ਦਿੱਤੀ। ਦੋਸਤੋ, ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਹੋਏ ਹਨ ਅਤੇ ਅੱਠਵੇਂ ਪਾਤਸ਼ਾਹ ਉਸ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਜੀ ਹੋਏ। ਦੋਸਤੋ, ਸਮਾਂ ਆਪਣੀ ਚਾਲ ਚੱਲ ਰਿਹਾ ਸੀ। ਦੋਸਤੋ, ਸਮਾਂ ਗੁਜ਼ਰ ਰਿਹਾ ਸੀ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਜੋਤੀ ਜੋਤ ਸਮਾ ਗਏ। ਉਸ ਤੋਂ ਬਾਅਦ Guru Tegh bahadur sahib ji ਆਪਣੀ ਧਰਮ ਪਤਨੀ ਸਮੇਤ ਬਾਬਾ ਬਕਾਲਾ ਆ ਗਏ। ਇੱਥੇ ਯਾਦ ਰੱਖੋ ਦੋਸਤੋ, ਬਾਬਾ ਬਕਾਲਾ ਗੁਰੂ ਜੀ ਦਾ ਨਾਨਕਾ ਪਿੰਡ ਹੁੰਦਾ ਸੀ। ਇੱਥੇ ਆ ਕੇ ਉਹਨਾਂ ਨੇ ਬਹੁਤ ਵਧੀਆ ਸਮਾਂ ਗੁਜ਼ਾਰਿਆ। ਨਾਮ ਬਾਣੀ ਅਤੇ ਤਪੱਸਿਆ ਵਿੱਚ ਉਹ ਰੁੱਝੇ ਰਹਿੰਦੇ। ਦੋਸਤੋ, ਉਸ ਵੇਲੇ ਬਾਬਾ ਬਕਾਲਾ ਇੱਕ ਘੁੱਗ ਵਸਦਾ ਕਸਬਾ ਹੁੰਦਾ ਸੀ, ਜਿੱਥੇ ਉਸ ਸਮੇਂ ਦੇ ਮੁਤਾਬਕ ਬਹੁਤ ਸਹੂਲਤਾਂ ਸਨ। ਵਾਹਵਾ ਬਾਗ ਸਨ, ਖੂਹ ਬਾਉਲੀਆਂ ਉਸਰੇ ਹੋਏ ਸਨ। ਬਾਕੀ ਦੋਸਤੋ, ਇਹ ਗੁਰੂ ਤੇਗ ਬਹਾਦਰ ਜੀ ਦਾ ਨਾਨਕਾ ਪਿੰਡ ਸੀ। ਗੁਰਸੰਤਾਨ ਹੋਣ ਕਰਕੇ ਇੱਥੇ ਉਹਨਾਂ ਨੂੰ ਭੇਟਾ ਵੀ ਮਿਲ ਜਾਂਦੀ ਸੀ। ਅੰਮ੍ਰਿਤਸਰੋਂ ਵੀ ਕਾਫੀ ਰਕਮ ਰਸਦ ਪਹੁੰਚ ਜਾਂਦੀ ਸੀ। ਦੋਸਤੋ, ਇਹ ਸਾਰੇ ਵੇਰਵੇ ਪ੍ਰਿੰਸੀਪਲ ਸਤਬੀਰ ਸਿੰਘ ਜੀ ਦੀ ਪੁਸਤਕ ਸਾਡਾ ਇਤਿਹਾਸ ਉਸ ਵਿੱਚੋਂ ਲਏ ਗਏ ਹਨ।
ਦੋਸਤੋ, ਬਾਕੀ ਸਮਾਂ ਬੀਤਦਾ ਗਿਆ। ਦਿੱਲੀ ਮੁਗਲ ਤਖਤ ਦੇ ਉੱਪਰ ਸੋਲਾਂ ਸੌ ਸਤਵੰਜਾ ਅਠਵੰਜਾ ਦੇ ਵਿੱਚ ਕਰੀਬ ਔਰੰਗਜ਼ੇਬ ਹਕੂਮਤ ਉੱਪਰ ਬਿਰਾਜਮਾਨ ਹੋ ਗਿਆ। ਆਪਣੇ ਪਿਓ ਅਤੇ ਭੈਣ ਨੂੰ ਜੇਲ੍ਹ ਵਿੱਚ ਡੱਕਣ ਵਾਲਾ ਅਤੇ ਭਰਾਵਾਂ ਦਾ ਕਤਲ ਕਰਨ ਵਾਲਾ ਔਰੰਗਜ਼ੇਬ ਨਿਸ਼ਚਿਤ ਹੀ ਇੱਕ ਜ਼ਾਲਮ ਬਾਦਸ਼ਾਹ ਸੀ। ਦੋਸਤੋ, ਉਸ ਜ਼ਾਲਮ ਬਾਦਸ਼ਾਹ ਨੇ ਆਪਣੇ ਕੁਝੱਜ ਲੁਕਾਉਣ ਲਈ ਉਸਨੇ ਇਸਲਾਮ ਦਾ ਸਹਾਰਾ ਲਿਆ। ਆਪਣੇ ਆਪ ਨੂੰ ਇਸਲਾਮ ਪ੍ਰਸਤ ਦੱਸਣ ਲਈ ਉਹ ਕੱਟੜਪੁਣੇ ਦੇ ਉੱਪਰ ਆ ਗਿਆ। ਕਾਫਰ ਮਤਲਬ ਗੈਰ ਮੁਸਲਮਾਨਾਂ ਉੱਪਰ ਜ਼ੁਲਮ ਕਰਨੇ ਉਸਨੇ ਸ਼ੁਰੂ ਕਰ ਦਿੱਤੇ। ਉਸਨੇ ਆਪਣੇ ਆਪ ਨੂੰ ਧਰਮੀ ਵਿਖਾਉਣ ਲਈ ਕਈ ਕਾਰਜ ਕਰਨੇ ਸ਼ੁਰੂ ਕਰ ਦਿੱਤੇ। ਇਹਨਾਂ ਵਿੱਚ ਉਸਦਾ ਪ੍ਰਮੁੱਖ ਕੰਮ ਸੀ ਗੈਰ ਇਸਲਾਮੀਆਂ ਨੂੰ ਇਸਲਾਮ ਵਿੱਚ ਲੈ ਕੇ ਆਉਣਾ। ਇੰਜ ਕਰਕੇ ਉਹ ਧਰਮੀ ਯੋਧਾ ਗਾਜੀ ਬਣਨ ਵੱਲ ਤੁਰ ਪਿਆ ਸੀ। ਭਾਰਤ ਵਿੱਚ ਵਸਣ ਵਾਲੇ ਸਨਾਤਨੀ, ਬੋਧੀ, ਜੈਨੀ ਜਾਂ ਹੋਰ ਵੀ ਬਹੁਤ ਸਾਰੀਆਂ ਮਨੌਤਾਂ ਵਾਲੇ ਲੋਕ ਉਸ ਵੇਲੇ ਉਸਦੇ ਜ਼ੁਲਮ ਦਾ ਸ਼ਿਕਾਰ ਹੋਣ ਲੱਗ ਪਏ ਸਨ। ਉਸ ਵੇਲੇ ਦੋਸਤੋ, ਲੋਕਾਂ ਲਈ ਹਾਲਾਤ ਇੰਨੇ ਬੁਰੇ ਬਣਾ ਦਿੱਤੇ ਗਏ ਸਨ ਔਰੰਗਜ਼ੇਬ ਵੱਲੋਂ ਕਿ ਬਹੁਤ ਸਾਰੇ ਲੋਕ ਇਸਲਾਮ ਵਿੱਚ ਆ ਗਏ ਸਨ, ਕਿਉਂਕਿ ਇੰਜ ਕਰਨ ਨਾਲ ਜ਼ਿੰਦਗੀ ਥੋੜ੍ਹੀ ਸੌਖੀ ਹੋ ਜਾਂਦੀ ਸੀ। ਇੰਜ ਲੋਕ ਆਪਣਾ ਧਰਮ ਛੱਡਦੇ ਗਏ ਅਤੇ ਇਸਲਾਮ ਅਪਣਾਉਂਦੇ ਗਏ। ਦੋਸਤੋ, ਉਸ ਸਮੇਂ ਵਿੱਚ ਹਿੰਦੂਆਂ ਦੇ ਨਵੇਂ ਮੰਦਰਾਂ ਦੀ ਉਸਾਰੀ ਉੱਪਰ ਪੂਰਨ ਤਰ੍ਹਾਂ ਰੋਕ ਲਗਾ ਦਿੱਤੀ ਗਈ ਸੀ। ਔਰੰਗਜ਼ੇਬ ਦੇ ਹੁਕਮਾਂ ਅਨੁਸਾਰ ਪੁਰਾਣੇ ਮੰਦਰਾਂ ਦੀ ਰਿਪੇਅਰ ਤੱਕ ਵੀ ਨਹੀਂ ਹੋ ਸਕਦੀ ਸੀ। ਦੋਸਤੋ, ਜਿਨ੍ਹਾਂ ਮੰਦਰਾਂ ਦੀ ਮਾਨਤਾ ਸੀ ਉਹਨਾਂ ਨੂੰ ਉਸ ਵੇਲੇ ਢਾਹ ਦਿੱਤਾ ਗਿਆ ਸੀ ਜਾਂ ਉਹਨਾਂ ਦੇ ਕੁਝ ਹਿੱਸਿਆਂ ਨੂੰ ਢਾਹ ਕੇ ਉੱਥੇ ਮਸਜਿਦਾਂ ਤਮੀਲ ਕਰਵਾ ਦਿੱਤੀਆਂ ਗਈਆਂ। ਦੋਸਤੋ, ਉਸ ਵੇਲੇ ਮਥੁਰਾ, ਅਯੋਧਿਆ ਅਤੇ ਬਨਾਰਸ ਦੇ ਜੋ ਮੰਦਰ ਹਨ, ਪ੍ਰਮੁੱਖ ਮੰਦਰ, ਉਹ ਉਸ ਵੇਲੇ ਹੀ ਢਾਏ ਗਏ ਸਨ। ਦੋਸਤੋ, ਹਿੰਦੂਆਂ ਉੱਪਰ ਜਜ਼ੀਆ ਲਗਾ ਦਿੱਤਾ ਗਿਆ ਸੀ। ਹਿੰਦੂ ਮਤਲਬ ਉਸ ਵੇਲੇ ਦੋਸਤੋ ਯਾਦ ਰੱਖੋ, ਸਿੱਖ ਵੀ ਹਿੰਦੂਆਂ ਵਿੱਚ ਹੀ ਆਉਂਦੇ ਸਨ। ਬਾਕੀ ਦੋਸਤੋ, ਹਿੰਦੂਆਂ ਦੀ ਤਾਂ ਗੱਲ ਛੱਡੋ, ਔਰੰਗਜ਼ੇਬ ਨੇ ਮੁਸਲਮਾਨਾਂ ਵਿੱਚ ਖਾਸ ਕਰਕੇ ਗੈਰ ਸੁੰਨੀਆਂ ਨਾਲ ਵੀ ਤਕਰੀਬਨ ਬਹੁਤ ਜ਼ਿਆਦਾ ਵੈਰ ਰੱਖਿਆ ਅਤੇ ਉਹਨਾਂ ਦੇ ਉੱਪਰ ਵੀ ਤਕਰੀਬਨ ਜ਼ੁਲਮ ਕੀਤੇ ਹੀ ਹਨ ਉਸਨੇ। ਇਹ ਸੀ ਦੋਸਤੋ ਉਸ ਵੇਲੇ ਮੁਗਲਿਆ ਤਖਤ ਦੀ ਦਸ਼ਾ, ਸੋਚ ਬ੍ਰਿਤੀ, ਜਿਸ ਨਾਲ ਨੌਵੇਂ ਪਾਤਸ਼ਾਹ ਜੀ ਨੇ ਅੱਗੇ ਜਾ ਕੇ ਟਕਰਾਉਣਾ ਸੀ। ਇੱਧਰ ਪੰਜਾਬ ਵਿੱਚ ਦੋਸਤੋ Guru Tegh Bahadur Sahib ਬਾਬੇ ਬਕਾਲੇ ਵਸ ਰਹੇ ਸਨ। ਜਦੋਂ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਜੀ ਦਿੱਲੀ ਵਿਖੇ ਬਾਲ ਉਮਰ ਵਿੱਚ ਹੀ ਜੋਤੀ ਜੋਤ ਸਮਾ ਗਏ ਤਾਂ ਉਹਨਾਂ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸਿੱਖ ਸੰਗਤ ਨੂੰ ਇਸ਼ਾਰਾ ਕੀਤਾ ਸੀ ਨੌਵੇਂ ਗੁਰੂ ਬਾਰੇ। ਨੌਵਾਂ ਗੁਰੂ ਕੌਣ ਹੋਵੇਗਾ, ਕਿੱਥੇ ਹੋਵੇਗਾ? ਉਹਨਾਂ ਦਾ ਇਸ਼ਾਰਾ ਬਾਬਾ ਬਕਾਲਾ ਸੀ। ਉਹਨਾਂ ਦਾ ਇਸ਼ਾਰਾ ਸੀ ਸਿੱਖ ਸੰਗਤ ਨੂੰ ਬਾਬਾ ਬਕਾਲਾ, ਬਾਬਾ ਮਤਲਬ ਦਾਦਾ, ਰਿਸ਼ਤੇ ਵਿੱਚ ਗੁਰੂ ਹਰਕ੍ਰਿਸ਼ਨ ਜੀ ਬਾਬਾ ਜੋ ਬਕਾਲੇ ਵਸਦਾ ਹੈ, ਇਹ ਸਾਫ਼ ਕਹਿ ਗਏ ਸਨ। ਦੋਸਤੋ, Guru Tegh Bahadur Sahib ਨੌਵੇਂ ਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਾਦਾ ਜੀ ਹੀ ਲੱਗਦੇ ਸਨ। ਸੰਗਤਾਂ ਨੇ ਚਾਲੇ ਪਾ ਦਿੱਤੇ ਬਾਬੇ ਬਕਾਲੇ ਨੂੰ। ਗੱਲ ਅੱਗੇ ਵਧਾਉਣ ਤੋਂ ਪਹਿਲਾਂ ਦੋਸਤੋ ਇੱਥੇ ਇਹ ਯਾਦ ਰੱਖੋ, ਇਹ ਦੁਨੀਆ ਹੈ, ਧਰਮ ਦਾ ਖੇਤਰ ਹੋਵੇ ਜਾਂ ਰਾਜ ਸੱਤਾ ਦਾ, ਲਾਲਚ ਮਨੁੱਖ ਉੱਪਰ ਭਾਰੂ ਰਹਿ ਜਾਂਦਾ ਹੈ। ਜੇ ਰਾਜ ਸੱਤਾ ਬਾਦਸ਼ਾਹੀ ਲਈ ਪਰਿਵਾਰਕ ਝਗੜੇ ਹੋਏ ਹਨ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਨਾਲ ਹੋਇਆ, ਤਾਂ ਅਜਿਹਾ ਕੁਝ ਧਰਮ ਦੇ ਮਾਮਲੇ ਵਿੱਚ ਵੀ ਹੋਇਆ ਹੈ ਦੋਸਤੋ। ਦੋਸਤੋ, ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ ਦੇ ਵਿਰੋਧ ਕਰਕੇ ਹੀ ਕਰਤਾਰਪੁਰ ਛੱਡ ਕੇ ਖਡੂਰ ਸਾਹਿਬ ਜਾਣਾ ਪਿਆ ਸੀ। ਤੀਜੇ ਗੁਰੂ ਗੁਰੂ ਅਮਰਦਾਸ ਜੀ ਨੂੰ ਵੀ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਦਾਤੂ ਜੀ ਅਤੇ ਦਾਸੂ ਜੀ ਦੇ ਖਡੂਰ ਸਾਹਿਬ ਵਿਖੇ ਵਿਰੋਧ ਕਰਨ ਦੇ ਬਾਅਦ ਗੋਇੰਦਵਾਲ ਸਾਹਿਬ ਜਾਣਾ ਪਿਆ ਸੀ। ਬਿਨਾਂ ਯੋਗਤਾ ਤੋਂ ਕੁਝ ਕੀਤੇ ਬਿਨਾਂ ਕੁਝ ਮਿਲਣ ਦੀ ਆਸ ਹੋਵੇ, ਭਾਵੇਂ ਗੁਰਪੁੱਤਰ ਹੋਵੇ ਜਾਂ ਕਿਸੇ ਰਾਜੇ ਦਾ ਪੁੱਤਰ, ਜਲਦੀ ਜਲਦੀ ਕੋਈ ਨਹੀਂ ਛੱਡਦਾ ਆਪਣਾ ਹੱਕ। ਇਹੋ ਕੁਝ ਬਾਬੇ ਬਕਾਲੇ ਵੀ ਹੋਣ ਲੱਗ ਪਿਆ ਸੀ ਦੋਸਤੋ। ਇੱਥੇ ਕਈ ਪਖੰਡੀ ਜੋ ਗੁਰੂ ਪਰਿਵਾਰਾਂ ਵਿੱਚੋਂ ਹੀ ਸਨ, ਉਹਨਾਂ ਨੇ ਬਾਬੇ ਬਕਾਲੇ ਆ ਕੇ ਡੇਰੇ ਲਗਾ ਲਏ ਸਨ ਅਤੇ ਘੋਸ਼ਣਾ ਕਰਵਾ ਦਿੱਤੀ ਸੀ ਕਿ ਜੋ ਬਾਬਾ ਬਕਾਲਾ ਜੋ ਬਾਬਾ ਬਕਾਲਾ ਅੱਠਵੇਂ ਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਕਿਹਾ ਹੈ, ਉਹ ਅਸੀਂ ਹੀ ਹਾਂ। ਸਭ ਤੋਂ ਤਕੜਾ ਦਾਅਵਾ ਠੋਕ ਰਹੇ ਸਨ ਉਸ ਵੇਲੇ ਧੀਰਮਲ ਜੀ। ਇਹਨਾਂ ਦੇ ਪੱਖ ਵਿੱਚ ਇੱਕ ਗੱਲ ਜਾਂਦੀ ਸੀ ਦੋਸਤੋ, ਇਹ ਗੁਰੂ ਹਰਿਰਾਏ ਸਾਹਿਬ ਜੀ ਦੇ ਵੱਡੇ ਭਰਾ ਸਨ। ਦੂਜਾ ਉਹਨਾਂ ਕੋਲ ਉਸ ਵੇਲੇ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਵੀ ਸੀ। ਇਤਿਹਾਸ ਵਿੱਚ ਦੱਸਿਆ ਜਾਂਦਾ ਹੈ ਕਿ ਉਸ ਵੇਲੇ ਬਾਈ ਦੇ ਕਰੀਬ ਦਾਅਵੇਦਾਰ ਬਾਬੇ ਬਕਾਲੇ ਜਾ ਕੇ ਬੈਠੇ ਹੋਏ ਸਨ। ਦੋਸਤੋ, ਇਹ ਸੀ ਉਸ ਵੇਲੇ ਦੇ ਹਾਲਾਤ। ਬਾਕੀ ਗੁਰੂ ਅਰਜਨ ਦੇਵ ਜੀ ਵਾਲੀ ਬੀੜ ਧੀਰਮਲ ਜੀ ਹੋਣ ਕਰਕੇ ਉਹਨਾਂ ਦੀ ਦੁਕਾਨਦਾਰੀ ਵਾਹਵਾ ਚੱਲ ਰਹੀ ਸੀ। ਸੰਗਤਾਂ ਬਾਬੇ ਬਕਾਲੇ ਪਹੁੰਚਦੀਆਂ, ਸੀਸ ਨਿਵਾਉਂਦੀਆਂ, ਭੇਟਾ ਚੜਾਉਂਦੀਆਂ। ਬਾਕੀ ਦੋਸਤੋ, ਮੱਖਣ ਸ਼ਾਹ ਲੁਬਾਣੇ ਵਾਲੀ ਸਾਖੀ ਤੁਸੀਂ ਸਾਰਿਆਂ ਨੇ ਸੁਣੀ ਹੀ ਹੋਵੇਗੀ। ਇੰਜ ਸੰਗਤਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਨੌਵੇਂ ਗੁਰੂ ਦੇ ਰੂਪ ਵਿੱਚ ਸਵੀਕਾਰ ਕਰ ਲਿਆ। ਬਾਕੀ ਦਾਅਵੇਦਾਰ ਈਰਖਾ ਰੱਖਣ ਵਾਲੇ ਸਨ, ਸੋ ਗੁਰੂ ਜੀ ਨੇ ਬਾਬਾ ਬਕਾਲਾ ਛੱਡ ਕੇ ਜਾਣ ਦਾ ਫੈਸਲਾ ਕਰ ਲਿਆ। ਦੋਸਤੋ, ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਬਾਬੇ ਬਕਾਲੇ ਤੋਂ ਤੁਰ ਕੇ ਅੰਮ੍ਰਿਤਸਰ ਪਹੁੰਚੇ। ਇੱਥੇ ਵੀ ਦੁਨੀਆ ਦਾ ਸੱਚ ਉਹਨਾਂ ਦੇ ਸਾਹਮਣੇ ਸੀ। ਹਰਿਮੰਦਰ ਸਾਹਿਬ ਦੀ ਸੇਵਾ, ਜੀ ਹਾਂ, ਹਰਿਮੰਦਰ ਸਾਹਿਬ ਜੀ ਦੀ ਸੇਵਾ ਮਿਹਰਬਾਨ ਦਾ ਪੁੱਤਰ ਹਰੀ ਜੀ ਸੰਭਾਲ ਰਿਹਾ ਸੀ। ਉਸਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਉੱਥੇ ਜਾਣ ਤੋਂ ਰੋਕ ਦਿੱਤਾ ਅਤੇ ਜੰਦਰਾ ਮਾਰ ਕੇ ਉੱਥੋਂ ਭੱਜ ਗਿਆ। ਕਾਰਨ ਡਰ, ਕਿਧਰੇ ਬਣੀ ਹੋਈ ਰੋਜੀ ਰੋਟੀ ਹੀ ਨਾ ਟੁੱਟ ਜਾਵੇ। ਜੋ ਮਾਇਆ ਰਸਦ ਪਾਣੀ ਚੜ੍ਹਤ ਆਉਂਦੀ ਸੀ ਉਸ ਵੇਲੇ, ਉਸਦੇ ਖੁੱਸ ਜਾਣ ਦਾ, ਕਿਸੇ ਹੋਰ ਦੇ ਹੱਥ ਵਿੱਚ ਚਲੇ ਜਾਣ ਦਾ ਡਰ ਹਰੀ ਜੀ ਨੂੰ ਹੋ ਗਿਆ ਸੀ। ਦੱਸਿਆ ਜਾਂਦਾ ਹੈ ਕਿ Guru Tegh bahadur sahib ਜੀ ਅਕਾਲ ਤਖਤ ਦੇ ਨਜ਼ਦੀਕ ਥੜੇ ਦੇ ਉੱਪਰ ਬਹਿ ਕੇ ਕੁਝ ਦੇਰ ਇੰਤਜ਼ਾਰ ਕਰਕੇ ਸਰੋਵਰ ਵਿੱਚ ਇਸ਼ਨਾਨ ਕਰਕੇ ਉੱਥੋਂ ਨਜ਼ਦੀਕੀ ਪਿੰਡ ਵੱਲੇ ਚਲੇ ਗਏ। ਦੋਸਤੋ, ਵੱਲੇ ਪਿੰਡ ਦੀ ਸੰਗਤ ਨੇ ਇਹਨਾਂ ਦਾ ਗੁਰੂ ਪਰਿਵਾਰ ਵਿੱਚੋਂ ਹੋਣ ਕਰਕੇ ਚੰਗਾ ਸਤਿਕਾਰ ਕੀਤਾ। ਗੁਰੂ ਤੇਗ ਬਹਾਦਰ ਜੀ ਸਭ ਸਮਝ ਗਏ ਸਨ, ਉਹ ਇੱਥੇ ਕਿਸੇ ਦੀ ਰੋਜੀ ਰੋਟੀ ਜਾਂ ਗੱਦੀ ਖੋਹਣ ਲਈ ਨਹੀਂ ਆਏ ਸਨ। Guru Tegh Bahadur Sahib ਜੀ ਨੇ ਅੰਮ੍ਰਿਤਸਰ ਛੱਡਣ ਦਾ ਫੈਸਲਾ ਕਰ ਲਿਆ ਤੇ ਕੁਝ ਦਿਨ ਮਾਲਵੇ ਵਿੱਚ ਠਹਿਰਦੇ ਹੋਏ ਅਖੀਰ ਉਹ ਅੱਜ ਦੇ ਅਨੰਦਪੁਰ ਸਾਹਿਬ ਆ ਕੇ ਪਹੁੰਚੇ। ਇੱਥੇ ਉਹਨਾਂ ਨੇ ਪੱਕਾ ਟਿਕਾਣਾ ਕਰਨ ਦਾ ਫੈਸਲਾ ਕੀਤਾ। ਇਸ ਧਰਤੀ ਨੂੰ ਵੀ ਗੁਰੂਆਂ ਦੀ ਛੋਹ ਪ੍ਰਾਪਤ ਹੋ ਗਈ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੀਰਤਪੁਰ ਦੇ ਨੇੜੇ ਮਾਖੋਵਾਲ ਪਿੰਡ ਵਿੱਚ ਟਿਕਾਣਾ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਨੇ ਕਹਿਲੂਰ ਦੇ ਰਾਜੇ ਦੀਪ ਚੰਦ ਤੋਂ ਉਸ ਵੇਲੇ ਦੇ ਬਾਈ ਸੌ ਰੁਪਏ ਵਿੱਚ ਕੁਝ ਜ਼ਮੀਨ ਖਰੀਦੀ ਸੀ। ਇਹ ਜ਼ਮੀਨ ਮਾਖੋਵਾਲ, ਮਟੌਰ ਅਤੇ ਲੋਧੀਪੁਰ ਪਿੰਡਾਂ ਵਿੱਚ ਪੈਂਦੀ ਹੁੰਦੀ ਸੀ। ਇੱਥੇ ਹੀ ਦੋਸਤੋ ਸੋਲਾਂ ਸੌ ਪੈਂਹਠ ਈਸਵੀ ਵਿੱਚ ਗੁਰੂ ਜੀ ਨੇ ਬਾਬਾ ਗੁਰਦਿੱਤਾ ਜੀ ਤੋਂ ਇੱਕ ਨਵੇਂ ਨਗਰ ਦਾ ਟੱਕ ਲਗਵਾਇਆ ਅਤੇ ਨਗਰ ਦਾ ਨਾਂ ਰੱਖਿਆ ਨਾਨਕੀ ਚੱਕ, ਜੋ ਬਾਅਦ ਵਿੱਚੋਂ ਨਾਨਕੀ ਚੱਕ ਤੋਂ ਅਨੰਦਪੁਰੀ ਅਤੇ ਫਿਰ ਅਨੰਦਪੁਰ ਸਾਹਿਬ ਹੋ ਗਿਆ। ਦੱਸਦੇ ਹਨ ਕਿ ਸਾਲ ਛੇ ਮਹੀਨੇ ਵਿੱਚ ਹੀ ਨਾਨਕੀ ਚੱਕ ਸਿੱਖੀ ਦਾ ਕੇਂਦਰ ਬਣ ਗਿਆ ਸੀ। ਸੰਗਤਾਂ ਇੱਥੇ ਗੁਰੂ ਦੇ ਦਰਸ਼ਨਾਂ ਨੂੰ ਆਉਣ ਲੱਗ ਪਈਆਂ ਸਨ, ਦਸਵੰਧ ਭੇਟਾ ਚੜ੍ਹਾਈ ਜਾਂਦੀ ਅਤੇ ਹੋਰ ਉਸਾਰੀਆਂ ਹੋਣ ਲੱਗ ਪਈਆਂ ਸਨ। ਦੋਸਤੋ, ਗੁਰੂ ਨਾਨਕ ਦੇਵ ਜੀ ਤੋਂ ਬਾਅਦ ਕਿਸੇ ਵੀ ਗੁਰੂ ਨੇ ਗੁਰੂਆਂ ਦਾ ਉਪਦੇਸ਼, ਸੱਚ ਦਾ ਉਪਦੇਸ਼, ਸਿੱਖੀ ਦਾ ਉਪਦੇਸ਼ ਭਾਰਤ ਭਰ ਵਿੱਚ ਮੁੜ ਜਾ ਕੇ ਨਹੀਂ ਫੈਲਾਇਆ ਸੀ।
ਕਿਉਂਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਬਾਅਦ ਦੋਸਤੋ ਗੁਰੂ ਪੁੱਤਰਾਂ ਦੇ ਵਿਰੋਧ ਕਰਕੇ ਤਕਰੀਬਨ ਹਰੇਕ ਨੂੰ ਇੱਕ ਥਾਂ ਤੋਂ ਛੱਡ ਕੇ ਦੂਜੀ ਥਾਂ ਜਾਣਾ ਹੀ ਪੈਂਦਾ ਸੀ। ਇੰਜ ਇਹਨਾਂ ਝਗੜਿਆਂ ਕਰਕੇ ਉਹ ਸਿੱਖੀ ਦਾ ਬਹੁਤਾ ਪ੍ਰਚਾਰ ਨਾ ਕਰ ਸਕੇ। ਨਵੀਂ ਥਾਂ ਜਾ ਕੇ ਦੋਸਤੋ ਵਸਣ ਟਿਕਣ ਵਿੱਚ ਬਹੁਤ ਸਮਾਂ ਲੰਘ ਜਾਂਦਾ ਸੀ। ਗੁਰੂ ਨਾਨਕ ਜੀ ਨੇ ਤਿੰਨ ਉਦਾਸੀਆਂ ਕਰਕੇ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਧਰਮ ਨਾਲ ਜੋੜ ਕੇ ਉਹਨਾਂ ਦਾ ਧਾਰਮਿਕ ਅਤੇ ਬੌਧਿਕ ਵਿਕਾਸ ਕੀਤਾ। ਲੋੜ ਹੁਣ ਵੀ ਦੋਸਤੋ ਬਹੁਤ ਸੀ। ਬੇਸ਼ੱਕ ਦੋਸਤੋ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਪੂਰਬ ਵੱਲ ਗਏ, ਅੱਜ ਦੇ ਪੀਲੀਭੀਤ ਤੱਕ ਗਏ, ਪਰ ਭਾਰਤ ਦਾ ਬਾਕੀ ਹਿੱਸਾ ਦੋਸਤੋ ਜੋ ਕੁਝ ਉਸ ਵੇਲੇ ਔਰੰਗਜ਼ੇਬ ਕਰ ਰਿਹਾ ਸੀ ਪੂਰੇ ਭਾਰਤ ਵਿੱਚ, ਹਿੰਦੁਸਤਾਨ ਦੇ ਲੋਕਾਂ ਨੂੰ ਮੁੜ ਤੋਂ ਧਰਮ ਨਾਲ ਜੋੜੀ ਰੱਖਣ ਲਈ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਉਹਨਾਂ ਦੀ ਗੱਦੀ ਵੱਲੋਂ ਇੱਕ ਚੰਗਾ ਉਪਰਾਲਾ ਕਰਨਾ ਜ਼ਰੂਰੀ ਸੀ, ਇੱਕ ਵੱਡਾ ਉਪਰਾਲਾ ਜਿਸ ਵਿੱਚ ਉਹ ਲੋਕਾਂ ਨੂੰ ਜਾਗਰਤ ਕਰਦੇ, ਧਰਮ ਨਾਲ ਜੋੜਦੇ। ਦੋਸਤੋ ਜੇ Guru Tegh Bahadur Sahib ji ਪ੍ਰਚਾਰ ਲਈ ਪਹਿਲਾਂ ਮਾਲਵੇ ਅਤੇ ਫਿਰ ਉਸ ਤੋਂ ਬਾਅਦ ਧਰਮ ਪ੍ਰਚਾਰ ਕਰਦੇ ਕਰਦੇ Vanggar ਦੇਸ਼ ਜਾ ਪੁੱਜੇ। Vanggar ਦੇਸ਼ ਦੋਸਤੋ ਅੱਜ ਦੇ ਰੋਹਤਕ ਅਤੇ ਕਰਨਾਲ ਦੇ ਇਲਾਕੇ ਨੂੰ ਕਿਹਾ ਜਾਂਦਾ ਹੈ। ਬਹੁਤ ਸਾਰੀਆਂ ਲਿਖਤਾਂ ਵਿੱਚ ਤੁਸੀਂ Vanggar ਦੇਸ਼ ਸੁਣਿਆ ਹੋਵੇਗਾ। ਅੱਜ ਦੇ ਰੋਹਤਕ ਅਤੇ ਕਰਨਾਲ ਦੇ ਇਲਾਕੇ ਨੂੰ ਹੀ Vanggar ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਸਾਹਿਬ ਕੁਰੂਕਸ਼ੇਤਰ ਵੀ ਪੁੱਜੇ, ਉੱਥੇ ਜਾ ਕੇ ਲੋਕਾਂ ਨੂੰ ਧਰਮ ਨਾਲ ਜੋੜਿਆ। ਫਿਰ Guru Tegh Bahadur Sahib ji ਮਥੁਰਾ ਪਹੁੰਚੇ। ਇਤਿਹਾਸਕ ਲਿਖਤਾਂ ਮੁਤਾਬਕ ਦੋਸਤੋ ਔਰੰਗਜ਼ੇਬ ਨੇ ਮਥੁਰਾ ਦਾ ਬਹੁਤ ਪ੍ਰਸਿੱਧ ਮੰਦਰ ਕੇਸ਼ਵ ਮੰਦਰ ਉਹ ਢਹਾ ਦਿੱਤਾ ਸੀ। ਹੋਰ ਵੀ ਬਹੁਤ ਸਾਰੇ ਹਿੰਦੂ ਮਾਨਤਾਵਾਂ ਦੇ ਪ੍ਰਤੀਕ ਮੰਦਰ ਉਸਨੇ ਉੱਥੇ ਢਹਾ ਦਿੱਤੇ ਸਨ। ਮਥੁਰਾ ਤੋਂ ਦੋਸਤੋ ਗੁਰੂ ਜੀ ਆਗਰੇ ਅਤੇ ਫਿਰ ਕਾਨਪੁਰ ਗਏ। ਕਾਨਪੁਰ ਤੋਂ ਦੋਸਤੋ ਗੁਰੂ ਤੇਗ ਬਹਾਦਰ ਜੀ ਹਿੰਦੂਆਂ ਦੇ ਵੱਡੇ ਤੀਰਥ ਇਲਾਹਾਬਾਦ ਪ੍ਰਯਾਗਰਾਜ ਪਹੁੰਚੇ। ਉਹਨਾਂ ਨੇ ਹਰ ਥਾਂ ਜਾ ਕੇ ਧਰਮ ਦਾ ਗਿਆਨ ਦਿੱਤਾ ਅਤੇ ਲੋਕਾਂ ਨੂੰ ਧਰਮ ਵਿੱਚ ਦ੍ਰਿੜ ਰਹਿਣ ਦੀ ਸਿੱਖਿਆ ਦਿੱਤੀ। ਦੱਸਦੇ ਹਨ ਕਿ ਗੁਰੂ ਜੀ ਇਲਾਹਾਬਾਦ ਵਿਖੇ ਤਕਰੀਬਨ ਇੱਕ ਮਹੀਨਾ ਠਹਿਰੇ ਸਨ ਅਤੇ ਲੋਕਾਂ ਦੇ ਹਿਰਦੇ ਠਾਰਦੇ ਰਹੇ, ਧਾਰਮਿਕ ਉਪਦੇਸ਼ ਦਿੰਦੇ ਰਹੇ। ਉੱਥੋਂ ਫਿਰ ਗੁਰੂ ਜੀ ਪਟਨਾ ਸਾਹਿਬ ਪਹੁੰਚੇ। ਪਟਨਾ ਸਾਹਿਬ ਜਿੱਥੇ ਉਹ ਇੱਕ ਬਾਗ ਵਿੱਚ ਠਹਿਰੇ ਸਨ, ਉੱਥੇ ਦੋਸਤੋ ਸਾਲਸ ਰਾਏ ਨਾਂ ਦਾ ਜੌਹਰੀ, ਜਿਸ ਨੂੰ ਅੱਜ ਦੀ ਭਾਸ਼ਾ ਵਿੱਚ ਆਪਾਂ ਸੁਨਿਆਰਾ ਕਹਿੰਦੇ ਹਾਂ, ਉਹ ਗੁਰੂ ਜੀ ਕੋਲ ਆਇਆ ਤੇ ਉਹਨਾਂ ਨੂੰ ਆਪਣੇ ਘਰ ਲੈ ਗਿਆ। ਦੋਸਤੋ ਗੁਰੂ ਜੀ ਮਾਤਾ ਗੁਜਰੀ ਜੀ ਨੂੰ ਇੱਥੇ ਹੀ ਛੱਡ ਕੇ ਫਿਰ ਬੰਗਾਲ ਵੱਲ ਢਾਕੇ ਤੱਕ ਪਹੁੰਚੇ ਸਨ ਧਰਮ ਦਾ ਹੀ ਪ੍ਰਚਾਰ ਕਰਨ ਲਈ। ਢਾਕੇ ਵਿੱਚ ਹੀ ਦੋਸਤੋ ਭਾਈ ਮਿਹਰ ਚੰਦ ਜੀ ਅਤੇ ਭਾਈ ਕਲਿਆਣ ਜੀ ਨੇ ਗੁਰੂ ਤੇਗ ਬਹਾਦਰ ਜੀ ਨੂੰ ਆ ਕੇ ਸੂਚਨਾ ਦਿੱਤੀ ਕਿ ਉਹਨਾਂ ਦੇ ਘਰ ਪੁੱਤਰ ਦੀ ਦਾਤ ਪ੍ਰਾਪਤ ਹੋਈ ਹੈ। ਸਾਡੇ ਲਈ ਦੋਸਤੋ ਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਪਟਨਾ ਸਾਹਿਬ ਵਿਖੇ ਹੋਇਆ। Guru Tegh Bahadur Sahib ji ਹੋਰ ਵੀ ਕਈ ਥਾਵਾਂ ਦੇ ਉੱਪਰ ਧਰਮ ਪ੍ਰਚਾਰ ਕਰਦੇ, ਪਰ ਉਸ ਵੇਲੇ ਦੋਸਤੋ ਪੰਜਾਬ ਤੋਂ ਖਬਰਾਂ ਆਉਣ ਲੱਗ ਪਈਆਂ ਸਨ ਕਿ ਪੰਜਾਬ ਵਿੱਚ ਜ਼ੁਲਮ ਬਹੁਤ ਵੱਧ ਗਿਆ ਹੈ। ਲੋਕਾਂ ਨੂੰ ਧਰਮ ਵਿੱਚ ਦ੍ਰਿੜ ਕਰਨ ਲਈ Guru Tegh Bahadur Sahib ji ਮੁੜ ਪੰਜਾਬ ਆ ਗਏ। ਸ਼ੇਖ ਸਰਹਿੰਦੀ ਵਰਗਿਆਂ ਨੇ ਉਸ ਵੇਲੇ ਦੋਸਤੋ ਹਕੂਮਤ ਰਾਈ ਪੰਜਾਬ ਵਿੱਚ ਬਹੁਤ ਹੀ ਤਰਥੱਲੀ ਮਚਾਈ ਹੋਈ ਸੀ। ਧਰਮ ਦੇ ਨਾਂ ਉੱਪਰ, ਇਸਲਾਮ ਦੇ ਨਾਂ ਉੱਪਰ ਉਸ ਵੇਲੇ ਪੰਜਾਬ ਵਿੱਚ ਜ਼ੁਲਮ ਹੋ ਰਿਹਾ ਸੀ। ਦੋਸਤੋ ਇੰਜ Guru Tegh Bahadur Sahib ji ਨੇ ਆਪਣੇ ਪਰਿਵਾਰ ਨੂੰ Anandpur Sahib ਵਾਪਸ ਬੁਲਾ ਲਿਆ ਸੀ ਅਤੇ ਆਪ ਵੀ ਉਹ Anandpur Sahib ਪਹੁੰਚ ਗਏ ਸਨ। ਗੁਰੂ ਜੀ ਨੇ ਇੱਥੇ ਆ ਕੇ ਆਉਣ ਵਾਲੇ ਸਮੇਂ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਬਾਕੀ ਇੱਥੇ ਆ ਕੇ ਪੰਜਾਬ ਵਿੱਚ ਦੋਸਤੋ ਉਹਨਾਂ ਨੇ ਲੋਕਾਂ ਨੂੰ ਧਰਮ ਵਿੱਚ ਦ੍ਰਿੜ ਕਰਨਾ ਦੁਆਰ ਦੀ ਸ਼ੁਰੂ ਕਰ ਦਿੱਤਾ। ਕੁਝ ਸਾਲ ਬਾਅਦ ਪੰਜਾਬ ਵਿੱਚ ਪੰਡਤ ਕਿਰਪਾ ਰਾਮ ਦੀ ਅਗਵਾਈ ਹੇਠ ਕਸ਼ਮੀਰ ਤੋਂ ਲੋਕਾਂ ਦਾ ਇੱਕ ਜੱਥਾ ਗੁਰੂ ਜੀ ਦੇ ਦਰਸ਼ਨਾਂ ਹਿੱਤ ਆਇਆ ਅਤੇ ਉਹਨਾਂ ਨੂੰ ਸਾਰੀ ਸਥਿਤੀ ਦੱਸੀ ਕਿ ਕਸ਼ਮੀਰ ਵਿੱਚ ਕੀ ਹੋ ਰਿਹਾ ਹੈ, ਕਿਵੇਂ ਔਰੰਗਜ਼ੇਬ ਦਾ ਭੇਜਿਆ ਸ਼ਾਸਕ ਅਫਗਾਨ ਖਾਨ ਉਹ ਜ਼ੁਲਮ ਦੀ ਅੱਤ ਕਰ ਰਿਹਾ ਹੈ ਅਫਗਾਨਿਸਤਾਨ ਦੇ ਉੱਪਰ। ਟੱਕਰ ਸਿੱਧੀ ਸਿੱਧੀ ਹੋਣ ਵਾਲੀ ਸੀ। ਹੁਣ ਦੋਸਤੋ, ਕਸ਼ਮੀਰੀ ਹਿੰਦੂਆਂ ਦੇ ਜੱਥੇ ਨੂੰ ਗੁਰੂ ਜੀ ਨੇ ਕਿਹਾ, ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂਆਂ ਦੇ ਜੱਥੇ ਨੂੰ ਕਿਹਾ ਕਿ ਉਹ ਬਾਬਰ ਹਕੂਮਤ ਨੂੰ ਸੁਨੇਹਾ ਭੇਜ ਦੇਣ ਕਿ ਉਹਨਾਂ ਨੂੰ, ਜੀ ਹਾਂ, ਗੁਰੂ ਤੇਗ ਬਹਾਦਰ ਜੀ ਨੂੰ ਜੇ ਉਹ ਇਸਲਾਮ ਹੇਠ ਲੈ ਆਉਂਦੇ ਹਨ ਤਾਂ ਬਾਕੀ ਵੀ ਉਹ ਹੱਸ ਕੇ ਇਸਲਾਮ ਦੇ ਹੇਠ ਆ ਜਾਣਗੇ। ਗੁਰੂ ਜੀ ਨੂੰ ਸੱਦ ਲਿਆ ਗਿਆ ਦਿੱਲੀ ਤਖਤ ਮੂਹਰੇ, ਚਾਂਦਨੀ ਚੌਂਕ ਦਾ ਇਲਾਕਾ ਦੋਸਤੋ, ਲਾਲ ਕਿਲ੍ਹੇ ਤੋਂ ਔਰੰਗਜ਼ੇਬ ਸਾਰੀ ਕਾਰਵਾਈ ਵੇਖਦਾ। ਗੁਰੂ ਤੇਗ ਬਹਾਦਰ ਜੀ ਨੂੰ ਇਸਲਾਮ ਅਪਣਾਉਣ ਲਈ ਕਿਹਾ ਗਿਆ। ਗੁਰੂ ਜੀ ਦਾ ਤਾਂ ਸਾਫ਼ ਇਨਕਾਰ ਸੀ ਹੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹਾ ਗਿਆ ਕਿ ਉਹ ਇਸਲਾਮ ਧਾਰਨ ਕਰ ਲੈਣ, ਇੰਜ ਕਰਨ ਨਾਲ ਉਹਨਾਂ ਨੂੰ ਦੁਨੀਆ ਦੇ ਸਾਰੇ ਸੁੱਖ ਪ੍ਰਾਪਤ ਹੋ ਜਾਣਗੇ, ਹਕੂਮਤ ਉਹਨਾਂ ਨੂੰ ਪੂਰਾ ਸਹਿਯੋਗ ਕਰੇਗੀ। ਪਰ ਗੁਰੂ ਜੀ ਤਾਂ ਆਪਣੇ ਧਰਮ ਦੇ ਉੱਪਰ ਦ੍ਰਿੜ ਸਨ। ਫਿਰ ਦੋਸਤੋ, ਜੇ ਉਹਨਾਂ ਨੂੰ ਕਿਹਾ ਗਿਆ ਕਿ ਜੇ ਇਸਲਾਮ ਨਹੀਂ ਧਾਰਨ ਕਰਨਾ ਹੈ ਤਾਂ ਫਿਰ ਗੁਰੂ ਦੇ ਨਾਂ ਦੇ ਉੱਪਰ ਕੋਈ ਕਰਾਮਾਤ ਦਿਖਾਓ। ਦੋਸਤੋ, ਗੁਰੂ ਜੀ ਨੇ ਕਰਾਮਾਤ ਨੂੰ ਕਹਿਰ ਦੱਸਿਆ। ਇੰਜ ਗੁਰੂ ਜੀ ਨੂੰ ਫਿਰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ। ਗੁਰੂ ਜੀ ਨੂੰ ਭੈਭੀਤ ਕਰਨ ਲਈ ਉਹਨਾਂ ਦੇ ਸਾਹਮਣੇ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਜਿਉਂਦੇ ਹੀ ਆਰੇ ਨਾਲ ਚਿਰਾਇਆ ਗਿਆ। ਜੀ ਹਾਂ ਦੋਸਤੋ, ਇਹ ਸੱਚ ਹੈ। ਦੋਸਤੋ, ਗੁਰੂ ਨੇ ਤਾਂ ਕੀ ਡੋਲਣਾ ਸੀ, ਗੁਰੂ ਦਾ ਸਿੱਖ ਵੀ ਨਾ ਡੋਲਿਆ। ਉਸ ਤੋਂ ਬਾਅਦ ਦੋਸਤੋ, ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਜਿਉਂਦਾ ਅੱਗ ਲਾ ਕੇ ਸਾੜਿਆ ਗਿਆ। ਵਾਹ ਓਏ ਜ਼ਾਲਮ ਹਕੂਮਤੇ, ਤੇਰਾ ਇਸਲਾਮ ਅਤੇ ਉਸ ਦਾ ਪ੍ਰਚਾਰ। ਉਸ ਤੋਂ ਬਾਅਦ ਦੋਸਤੋ, ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਕੇ ਮਾਰਿਆ ਗਿਆ। ਸਾਰੀਆਂ ਮੌਤਾਂ ਕੋਹ ਕੋਹ ਕੇ ਮਾਰਨ ਵਾਲੀਆਂ ਮੌਤਾਂ ਸਨ ਦੋਸਤੋ। ਮਰਨ ਵਾਲਿਆਂ ਦੀ ਤਾਂ ਛੱਡੋ ਦੋਸਤੋ, ਵੇਖਣ ਵਾਲਿਆਂ ਦੀ ਵੀ ਉਸ ਵੇਲੇ ਰੂਹ ਕੰਬ ਜਾਂਦੀ। ਤੇਰਾ ਭਾਣਾ ਮਿੱਠਾ ਲਾਗੇ ਇਹ ਮੰਨਦੇ ਹੋਏ ਗੁਰੂ ਜੀ ਦੇ ਨਾਲ ਗਏ ਹੋਏ ਇਹ ਸਿੰਘ ਆਪਣਾ ਸਰੀਰ ਛੱਡ ਗਏ ਸਨ। ਇੰਜ ਦੋਸਤੋ, ਅਖੀਰ ਵਿੱਚ ਨਵੰਬਰ ਮਹੀਨੇ ਸੋਲਾਂ ਸੌ ਪਝੱਤਰ ਈਸਵੀ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਿਰ ਚਾਂਦਨੀ ਚੌਂਕ ਵਿੱਚ ਸ਼ਰੇਆਮ ਧੜ ਤੋਂ ਅੱਡ ਕਰ ਦਿੱਤਾ ਗਿਆ। ਉਸ ਤੋਂ ਬਾਅਦ ਦੋਸਤੋ, ਆਮ ਲੋਕਾਂ ਨੂੰ ਇਹ ਹੁਕਮ ਸੁਣਾਇਆ ਗਿਆ ਸੀ ਕਿ ਇਹਨਾਂ ਦਾ ਸਰੀਰ ਜਾਂ ਧੜ ਜਾਂ ਸੀਸ ਉਸ ਦਾ ਕੋਈ ਵੀ ਅੰਤਿਮ ਸੰਸਕਾਰ ਕਰਨ ਲਈ ਨਾ ਚੁੱਕੇ। ਮਕਸਦ ਇਹ ਸੁਨੇਹਾ ਦੇਣਾ ਸੀ ਕਿ ਜੋ ਇਸਲਾਮ ਨੂੰ ਨਹੀਂ ਅਪਣਾਵੇਗਾ, ਖਾਸ ਕਰਕੇ ਕੋਈ ਧਾਰਮਿਕ ਗੁਰੂ, ਤਾਂ ਉਸਦਾ ਇਹੋ ਜਿਹਾ ਹੀ ਹਸ਼ਰ ਹੋਵੇਗਾ, ਉਸਦੇ ਸਰੀਰ ਨੂੰ ਮਰਨ ਤੋਂ ਬਾਅਦ ਇੰਜ ਰੋਲਿਆ ਜਾਵੇਗਾ। ਤਾਂ ਦੋਸਤੋ, ਇਹ ਸੀ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਧਰਮ ਹੇਤ ਕੁਰਬਾਨੀ। ਬਾਕੀ ਦੋਸਤੋ, ਗੁਰੂ ਜੀ ਦਾ ਸਿਰ ਭਾਈ ਜੀਵਨ ਜੀ Anandpur ਸਾਹਿਬ ਲੈ ਹੀ ਆਏ ਸਨ ਕਿਸੇ ਤਰ੍ਹਾਂ। ਬਾਕੀ ਗੁਰੂ ਜੀ ਦਾ ਬਾਕੀ ਧੜ ਉਹ ਵੀ ਦੋਸਤੋ ਲੱਖੀ ਸ਼ਾਹ ਵੰਜਾਰੇ ਨੇ ਚਲਾਕੀ ਨਾਲ ਭਾਈ ਉਦੇ ਜੀ ਦੀ ਮਦਦ ਦੇ ਨਾਲ ਚੁੱਕ ਕੇ ਆਪਣੇ ਮਕਾਨ ਵਿੱਚ ਲਿਜਾ ਕੇ ਆਪਣੇ ਮਕਾਨ ਨੂੰ ਸਾੜ ਕੇ ਗੁਰੂ ਜੀ ਦੇ ਧੜ ਦਾ ਉੱਥੇ ਸੰਸਕਾਰ ਕਰ ਦਿੱਤਾ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਰਕਾਬਗੰਜ ਸਾਹਿਬ ਹੈ। ਦੋਸਤੋ, ਇਹ ਨੇ ਉਹ ਕੁਰਬਾਨੀਆਂ ਜੋ ਧਰਮ ਹੇਤ ਕਰਨੀਆਂ ਪਈਆਂ ਸਨ। ਇਸੇ ਘਟਨਾ ਨੂੰ ਯਾਦ ਕਰਦੇ ਹੋਏ ਦੋਸਤੋ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਾਕਾ ਪੰਜਾਬ ਵਿੱਚ ਜਾਂ ਪੂਰੇ ਬਾਕੀ ਹਿੱਸੇ ਵਿੱਚ ਮਨਾਇਆ ਜਾ ਰਿਹਾ ਹੈ। ਭਾਰਤ ਦੇ ਲੀਡਰਾਂ ਦੇ ਭਾਸ਼ਣਾਂ ਜਾਂ ਰਾਹਾਂ ਵਿੱਚ ਲੱਗੇ ਹੋਏ ਲੰਗਰਾਂ ਨੂੰ ਚਖਣ ਦੇ ਨਾਲ ਨਾਲ ਦੋਸਤੋ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਵੀ ਯਾਦ ਕਰ ਲਈਏ। ਉਹਨਾਂ ਦੇ ਪਿਆਰੇ ਸਿੱਖਾਂ ਦੀ ਸ਼ਹਾਦਤ, ਗੁਰੂ ਹੇਤ ਕੁਰਬਾਨੀ, ਉਸ ਨੂੰ ਵੀ ਜ਼ਰੂਰ ਯਾਦ ਕਰਿਓ ਦੋਸਤੋ। ਅੱਜ ਦੇ ਰੌਲੇ ਰੱਪੇ ਵਿੱਚ ਅਸਲੀ ਗੱਲ ਉਲਝ ਜਾਂਦੀ ਹੈ ਜਾਂ ਪਿੱਛੇ ਰਹਿ ਜਾਂਦੀ ਹੈ ਅਤੇ ਕੂੜ ਕੂੜ ਉਹ ਹਾਵੀ ਰਹਿੰਦਾ ਹੈ। ਗੁਰੂ ਤੇਗ ਬਹਾਦਰ ਜੀ ਦਾ ਬਲੀਦਾਨ ਧਰਮ ਹੇਤ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਲੀਦਾਨ ਧਰਮ ਹੇਤ ਸੀ। ਬਾਕੀ ਹੋਰ ਗੱਲਾਂ ਜੋ ਪ੍ਰਚਾਰੀਆਂ ਜਾਂਦੀਆਂ ਹਨ ਉਹ ਕੂੜ ਹੀ ਲੱਗਦੀਆਂ ਹਨ। ਜਿਸ ਧਰਮ ਨੂੰ ਗੁਰੂ ਤੇਗ ਬਹਾਦਰ ਸਾਹਿਬ ਠੀਕ ਨਹੀਂ ਮੰਨਦੇ ਸਨ, ਉਸ ਨੂੰ ਬਚਾਉਣਾ ਕਿਉਂ ਸੀ ਉਹਨਾਂ ਨੇ?
ਅੱਜ ਕੁਝ ਸਿੱਖ ਜਾਂ ਸਿੱਖ ਸੰਗਠਨਾਂ ਦੀਆਂ ਕਰਤੂਤਾਂ Guru Tegh Bahadur Sahib ji ਦੇ ਬਲੀਦਾਨ ਨੂੰ ਝੁਠਲਾਉਂਦੀਆਂ ਹਨ, ਪਰ ਸੱਚ ਕੀ ਹੈ, ਗੁਰੂ ਕਾ ਪਿਆਰਾ ਸਿੱਖ, ਗੁਰੂ ਦਾ ਸੱਚਾ ਸਿੱਖ ਉਹ ਸਭ ਜਾਣਦਾ ਹੈ। ਆਜੋ ਆਪਾਂ ਵੀ ਉਹਨਾਂ ਨੂੰ ਯਾਦ ਕਰਦੇ ਹੋਏ ਦਿਲੋਂ ਨਤਮਸਤਕ ਹੋਈਏ। ਹਰ ਕੋਈ ਹਰ ਕੋਈ ਇਸ ਸ਼ਹਾਦਤ ਨੂੰ ਆਪਣੀ ਆਪਣੀ ਪ੍ਰਵਿਰਤੀ ਮਨੌਤ ਦੇ ਅਨੁਸਾਰ ਮੰਨੇਗਾ, ਪਰ ਇਸ ਗੱਲ ਉੱਤੇ ਤਾਂ ਦੋਸਤੋ ਇੱਕ ਮਤ ਹੋਇਆ ਹੀ ਜਾ ਸਕਦਾ ਹੈ ਕਿ ਗੁਰੂ ਤੇਗ ਬਹਾਦਰ ਜੀ ਨਿੱਜ ਲਈ ਨਹੀਂ ਸਗੋਂ ਮਾਨਵਤਾ ਲਈ, ਸਾਡੇ ਸਾਰਿਆਂ ਲਈ ਧਰਮ ਹੇਤ ਆਪਣਾ ਆਪ ਵਾਰ ਗਏ ਸਨ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀ ਵੀ ਅਮਰ ਸ਼ਹਾਦਤ ਨੂੰ ਨਮਸਕਾਰ ਹੈ। ਬਾਕੀ ਇਸ ਵਿਸ਼ੇ ਦੇ ਉੱਪਰ ਹੋਰ ਵੀ ਗੱਲਬਾਤ ਕਰਦੇ ਰਹਾਂਗੇ, ਅਨੰਦਪੁਰ ਸਾਹਿਬ ਜਾ ਕੇ ਦਰਸ਼ਨ ਦੀਦਾਰ ਵੀ ਕਰਾਂਗੇ ਅਤੇ ਕਰਵਾਵਾਂਗੇ। ਜੇ ਵੀਡੀਓ ਠੀਕ ਲੱਗੀ ਹੋਵੇ ਦੋਸਤੋ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।